ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਨੂੰ All over suit di cating ਕਰਕੇ ਦੱਸਦੇ ਹਾਂ। ਨਿਸ਼ਾਨੀਆਂ ਵਗੈਰਾ ਆਪਾਂ ਜਿਹੜੀਆਂ ਪਲੇਟਾਂ ਦੀਆਂ ਨੇ ਉਹ ਬਾਅਦ ਚ ਲਾਵਾਂਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ 5 ਮੀਟਰ ਵੀ ਕੱਪੜੇ ਦੇ ਵਿੱਚੋਂ ਆਪਾਂ ਸਾਰੇ ਪਾਰਟ ਅਲੱਗ-ਅਲੱਗ ਕਿਵੇਂ ਲਾਉਂਦੇ ਆ। ਤੇ ਚੱਲਦੀ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲਓ ਜੀ, ਇਹ ਆਪਣਾ ਸੂਟ ਆ। ਇਹ ਸੂਟ ਨਾ ਥੋੜਾ ਜਿਹਾ ਵੀ ਉਹਦਾ ਢਿਲਕਣਾ ਜਿਹਾ ਇਸ ਤਰ੍ਹਾਂ, ਤੇ ਇਸ ਕਰਕੇ ਇਹਨੂੰ ਆਪਾਂ ਪਹਿਲਾਂ ਧੋ ਲਿਆ ਹੈਗਾ। ਤੇ ਕਾਟਨ ਦਾ ਕੋਈ ਵੀ ਕੱਪੜਾ ਹੋਵੇ, ਉਹਨੂੰ ਧੋ ਜ਼ਰੂਰ ਲੈਣਾ ਚਾਹੀਦਾ। ਪਹਿਲਾਂ ਆਪਾਂ ਪਾਣੀ ਦੇ ਵਿੱਚ ਡਿਪ ਕਰਕੇ ਕੱਢ ਲੈਣਾ ਚਾਹੀਦਾ, ਕਿਉਂਕਿ ਕਈ ਸ਼ਿੰਕ ਹੀ ਨਹੀਂ ਹੁੰਦੇ, ਲੂਜ਼ ਵੀ ਹੋ ਜਾਂਦੇ ਨੇ, ਸੂਟ ਆਪਣੇ ਖੁੱਲ ਜਾਂਦੇ ਨੇ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਪਹਿਲਾਂ ਇਸ ਤਰ੍ਹਾਂ ਦੇਖ ਲੈਂਦੇ ਹਾਂ। ਲਓ ਜੀ, ਇਹਦੇ ਵਿੱਚ ਕੋਈ ਵੀ ਆਪਣਾ ਕਾਣ ਵਗੈਰਾ ਨਹੀਂ ਹੈਗੀ ਤੇ ਇਹਦੀ ਆਪਾਂ ਮਿਣਤੀ ਕਰ ਲੈਂਦੇ ਹਾਂ। ਪਹਿਲਾਂ ਆਪਾਂ ਲਾਵਾਂਗੇ ਕਮੀਜ਼। ਇਸ ਤਰ੍ਹਾਂ ਮਿਣਤੀ ਕਰਕੇ ਜਿੰਨਾ ਵੀ ਤੁਹਾਡਾ ਕਮੀਜ਼ ਹੈਗਾ ਤਿਆਰ, 42 ਆ, 42 ਤੁਸੀਂ 2.5 ਜਾਂ 3 ਇੰਚ ਜਿਹੜਾ ਹੈਗਾ ਨਾ ਉਹ ਵੱਧ ਕੱਪੜਾ ਲੈ ਲੈਣਾ। 2.5 ਲੈ ਲਓ ਚਾਹੇ 3 ਲੈ ਲਓ, ਮੈਂ 3 ਲੈ ਲੈਣੀ ਆ। ਇਹਨਾਂ ਆਪਾਂ ਵੱਧ ਲੈ ਲੈਣਾ ਹੁੰਦਾ ਤੇ ਇਹਨੂੰ ਹੀ ਆਪਾਂ ਇਧਰਲੀ ਸਾਈਡ ਕਰ ਲੈਣਾ 3 ਇੰਚ ਵੱਧ। ਸਾਰਾ ਕੱਪੜਾ ਖੋਲ ਕੇ ਰੱਖ ਲਓ। ਤੇ ਇਸ ਤਰ੍ਹਾਂ ਹੀ ਆਪਾਂ ਦੂਰੇ ਨੂੰ ਵੀ, ਜਿਹੜੀਆਂ ਭੈਣਾਂ ਹਜੇ ਕੱਟਣਾ ਸਿੱਖਦੀਆਂ ਨੇ ਹਨਾ, ਉਹ ਪਹਿਲਾਂ ਕਈ ਵਾਰੀ ਨਾ ਕੁਝ ਵੀ ਕੱਟ ਲੈਂਦੇ ਨੇ, ਕੋਈ ਪਾਰਟ ਕੋਈ ਕਿਸੇ ਵੇਲੇ ਘਟ ਜਾਂਦਾ ਹੈਗਾ ਆਪਣਾ, ਜਿਵੇਂ ਸਲਵਾਰ ਦਾ ਕੱਪੜਾ ਘਟ ਜਾਂਦਾ ਹੈ ਹਨਾ। ਪਹਿਲਾਂ ਤੁਸੀਂ ਕਮੀਜ਼ ਲਾਓ, ਸਾਰਿਆਂ ਤੋਂ ਪਹਿਲਾਂ ਕਮੀਜ਼ ਲਾਉਣਾ ਜ਼ਰੂਰੀ ਹੈ। ਇਸ ਤਰ੍ਹਾਂ ਕਰਕੇ ਇਹਦੇ ਵਿੱਚ ਆਪਣੇ ਨਾ ਕੋਈ ਵੀ ਕਾਣ ਵਗੈਰਾ ਨਹੀਂ ਹੈਗੀ। ਇਸ ਤਰ੍ਹਾਂ ਤੁਸੀਂ ਪਹਿਲਾਂ ਮਿਣ ਲਓ, ਮਿਣ ਕੇ ਇਸ ਤਰ੍ਹਾਂ ਲਾ ਲੈਣਾ। ਇੱਧਰਲਾ ਪਾਸਾ ਵੀ ਆਪਾਂ ਨਾ ਮਿਣਤੀ ਕਰ ਲੈਂਦੇ ਵੀ ਆਪਣਾ ਕਿੱਥੇ ਕੁ ਆਉਂਦਾ। 45 ਆਪਾਂ ਰੱਖਿਆ, 45 ਤੋਂ ਹੀ ਆਪਾਂ ਇਹਨੂੰ ਮੋੜ ਕੇ ਦੇਖ ਲੈਂਦੇ ਵੀ ਆਪਣਾ ਕਿੱਥੇ ਆਉਂਦਾ ਹੈਗਾ। ਹਾਂਜੀ, ਇੱਥੇ ਸਹੀ ਆ ਗਿਆ ਆਪਣਾ। ਇਹਨੂੰ ਆਪਾਂ ਨਾ ਇਸ ਤਰ੍ਹਾਂ ਚੰਗੀ ਤਰ੍ਹਾਂ ਮੋੜ ਕੇ ਵੇਖ ਲੈਣਾ। ਆਹ ਵਾਲਾ ਕੱਪੜਾ ਆਪਾਂ ਲਾ ਲਾਂਗੇ।
ਆਹ ਕੱਪੜਾ ਆਪਾਂ ਸਾਈਡ ਤੇ ਕਰ ਦੇਣਾ। ਆਹ ਹੁਣ ਆਪਣਾ ਕਮੀਜ਼ ਦਾ ਕੱਪੜਾ ਲਹਿ ਗਿਆ ਤੇ ਕਮੀਜ਼ ਦੇ ਕੱਪੜੇ ਤੋਂ ਆਪਾਂ ਫਿਰ ਇਹਦੇ ਚੋਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਲੈਣਾ। ਇਹ ਆਪਾਂ ਧੋ ਕੇ ਪ੍ਰੈਸ ਕਰਕੇ ਫਿਰ ਆਪਾਂ ਕੱਟਣ ਲੱਗੇ। ਤੇ ਕਾਟਨ ਦੇ ਸੂਟਾਂ ਨੂੰ ਪਾਣੀ 'ਚ ਡਿੱਪ ਜ਼ਰੂਰ ਕਰ ਲਿਆ ਕਰੋ, ਕਿਉਂਕਿ ਇਹ ਸ਼ਰਿੰਕ ਹੋ ਜਾਂਦੇ ਨੇ ਜਾਂ ਫਿਰ ਲੂਜ਼ ਹੋ ਜਾਂਦੇ ਨੇ। ਇਸ ਤਰ੍ਹਾਂ ਆਪਾਂ ਇਹਨੂੰ ਤਹਿ ਲਾ ਲੈਣਾ। ਇਹ ਇੱਕ ਇੱਕ ਫੋਲਡ ਆਪਾਂ ਹੋਰ ਕਰ ਲੈਣਾ। ਲਓ ਜੀ, ਇਸ ਤਰ੍ਹਾਂ ਫੋਲਡ ਕਰਕੇ ਇਹਨੂੰ ਆਪਾਂ ਰੱਖ ਲੈਣਾ। ਇਸ ਤਰ੍ਹਾਂ ਸੌਖਾ ਹੋ ਜਾਂਦਾ ਕੱਟਣਾ। ਜਿਹੜਾ ਲੰਬਾਈ ਦਾ ਵਾਧਾ ਘਾਟਾ ਉਹ ਆਪਾਂ ਬਾਅਦ ਵਿੱਚ ਕਰ ਲਾਂਗੇ, ਕਿਉਂਕਿ ਆਪਾਂ ਪਹਿਲਾਂ ਇਧਰੋਂ ਆਪਾਂ ਚੌੜਾਈ ਹੀ ਕੱਟਣੀ ਹੈਗੀ। ਇਧਰਲੇ ਪਾਸੇ ਆਪਾਂ ਕੱਟ ਲੈਣਾ। ਜਿਹੜੇ ਪਾਸਿਓਂ ਵੀ ਤੁਹਾਨੂੰ ਸੈੱਟ ਲੱਗੇ, ਤੁਸੀਂ ਉਸ ਪਾਸਿਓਂ ਕੱਟ ਸਕਦੇ ਹੋ। ਇਸ ਪਾਸੇ ਆਪਾਂ ਇਹਨੂੰ ਬਰਾਬਰ ਕਰਕੇ ਧਰਿਆ ਹੋਇਆ, ਇਧਰੋਂ ਆਪਾਂ ਕੱਟ ਲੈਣੀ। ਆਪਣੀ ਹਿੱਪ ਘੇਰਾ ਹੈਗਾ 22 ਇੰਚ ਤੇ ਆਪਾਂ ਲੈਣਾ 3 ਇੰਚ ਵੱਧ। ਇਹ ਹੋ ਗਿਆ 25 ਇੰਚ ਤੇ 25 ਤੇ ਹੀ ਤੁਸੀਂ ਇੱਧਰ ਨਿਸ਼ਾਨ ਲਾ ਲੈਣਾ ਤੇ 25 ਤੇ ਹੀ ਤੁਸੀਂ ਵਿਚਾਲੇ ਲਾ ਲੈਣਾ। ਠੀਕ ਹੈ, ਇਹਨਾਂ ਨਿਸ਼ਾਨਾਂ ਨੂੰ ਮਿਲਾ ਲੈਣਾ। ਲਓ ਜੀ, ਇਹਨਾਂ ਨਿਸ਼ਾਨਾਂ ਤੇ ਆਪਾਂ ਕਟਾਈ ਕਰ ਦਾਂਗੇ। ਜੇ ਤੁਸੀਂ ਸਿੰਪਲ ਹੀ ਸੂਟ ਸਿਉਣਾ ਹੈ, ਫਿਰ ਤੁਸੀਂ ਘੱਟ ਵੀ ਥੋੜ੍ਹਾ ਜਿਹਾ ਰੱਖ ਸਕਦੇ ਹੋ, 3 ਇੰਚ ਜਿਹੜੀ ਆਪਾਂ ਮਾਰਜਨ ਰੱਖਿਆ। ਤੇ ਜੇ ਪਾਈਪਿੰਗ ਲਾਉਣੀ ਹੈ ਤਾਂ ਫਿਰ 3 ਜਾਂ 4 ਇੰਚ ਤਾਂ ਜ਼ਰੂਰੀ ਹੈ।
ਆਹ ਵਾਲਾ ਜਿਹੜਾ ਕਮੀਜ਼ ਦਾ ਜੁਆਇੰਟ ਹੈ ਨਾ, ਇਹਨੂੰ ਆਪਾਂ ਕੱਟ ਲੈਣਾ ਇਸ ਤਰ੍ਹਾਂ ਕਰਕੇ। ਠੀਕ ਹੈ, ਇਹਦੇ ਤੇ ਪਲੇਟਾਂ ਦੀਆਂ ਜਾਂ ਨਿਸ਼ਾਨੀਆਂ ਗਲੇ ਦੀਆਂ ਆਪਾਂ ਬਾਅਦ ਚ ਲਾਵਾਂਗੇ। ਆਪਾਂ All over ਪੂਰੇ ਸੂਟ ਦੀ ਕਟਿੰਗ ਆਪਾਂ ਤੁਹਾਨੂੰ ਦੱਸਣੀ ਹੈ। ਤੇ ਇਹ ਕਮੀਜ਼ ਲਾਤੀ ਹੈ, ਕਮੀਜ਼ ਨਾਲੋਂ ਜਿਹੜਾ ਕੱਪੜਾ ਬਚਿਆ ਆ, ਜਿਹੜੀ ਕੰਨੀ ਚੌੜੀ ਜ਼ਿਆਦਾ ਹੁੰਦੀ ਹੈ ਨਾ, ਇਹ ਤੁਸੀਂ ਕੱਟ ਲਿਆ ਕਰੋ। ਇਹਨੂੰ ਆਪਾਂ ਅੱਧੀ ਨੂੰ ਛੱਡ ਦੇਣਾ, ਅੱਧੀ ਕੁ ਰੱਖਾਂਗੇ, ਅੱਧੀ ਜਿਹੜੀ ਇਹਦੀ ਕਟਾਈ ਕਰ ਦਾਂਗੇ, ਕਿਉਂਕਿ ਫਿਰ ਇਹ ਜ਼ਿਆਦਾ ਨਾ ਇੱਧਰ ਪਲੇਨ ਕੱਪੜਾ ਜ਼ਿਆਦਾ ਹੈਗਾ, ਫਿਰ ਸਲਵਾਰ ਦੇ ਵਿੱਚ ਆਉਂਦਾ ਤੇ ਭੈੜਾ ਲੱਗਦਾ। ਇਹਦੀ ਆਪਾਂ ਕਟਾਈ ਕਰ ਦਾਂਗੇ ਤੇ ਇਹਨੂੰ ਬਰਾਬਰ ਕਰਕੇ ਆਪਾਂ ਰੱਖ ਲੈਣਾ। ਆਪਣੀ 34-35 ਸਲਵਾਰ ਹੈ ਜਿਹੜੀ ਉਹ ਤਿਆਰ ਹੈ। ਇਸ ਤਰ੍ਹਾਂ ਹੀ ਆਪਾਂ 31 ਰੱਖ ਲੈਣਾ, 30 ਰਹਿ ਜੂਗਾ ਵੀ। ਹਾਂਜੀ ਲਓ ਜੀ, ਤੇ ਇਹ ਆਪਣਾ ਪੱਟ ਕਹਿ ਦਿੰਦੇ ਨੇ ਜਿਹਨੂੰ, ਗੋਡੇ ਵੀ ਕਹਿ ਦਿੰਦੇ ਨੇ, ਗੋਡਿਆਂ ਦੀ ਆਪਣੀ ਕਟਾਈ ਇੱਥੋਂ ਵੀ ਆਪਾਂ 6.5 ਤੇ ਆਪਾਂ ਇੱਥੇ ਨਿਸ਼ਾਨ ਲਾ ਲਏ ਸਾਰੇ। ਆ ਕੰਨੀ ਤਾਂ ਛਾਂਟੀ ਦਿਆ ਕਰੋ, ਫਿਰ ਇਹਦੇ ਨਾਲ ਖਿੱਚ ਜੀ ਪੈ ਜਾਂਦੀ ਹੈ। 6.5 ਆਪਾਂ ਇਹਨਾਂ ਦੀ ਚੜਾਈ ਰੱਖੀ ਹੈ, ਯਾਨੀ ਕਿ 13 ਇੰਚ, 12 ਰਹਿ ਜਾਣਗੇ, 1 ਇੰਚ ਮਾਰਜਨ ਦਾ। ਆਪਣੇ ਗੋਡੇ ਹੋ ਗਏ। ਇਹਨੂੰ ਸਿੱਧਾ ਕਰਕੇ ਵੇਖ ਲਓ ਤੁਸੀਂ, ਚੜਾਈ 'ਚ ਵੇਖ ਲਓ ਕਿੰਨੀ ਹੈ, 7 ਹੀ ਹੈ। ਜੇ ਇਹ 7 ਹੋਵੇ ਤੇ ਫਿਰ ਜਾਂ ਜੋੜ ਪਊਗਾ ਜਾਂ ਆਪਾਂ ਉਧਰੋਂ ਕੱਪੜਾ ਦੇਖ ਲੈਂਦੇ ਆ। ਇੱਧਰ ਦੀ ਸਹੀ ਹੈ ਆਪਣੀ, ਜਾਂ ਇਹਦੇ 'ਚ ਜੋੜ ਲਾਵਾਂਗੇ। ਇਹਨੂੰ ਇੱਕ ਸਾਈਡ ਤੇ ਕਰਕੇ ਰੱਖ ਲੈਂਦੇ ਹਾਂ। ਤੇ ਬਾਕੀ ਦਾ ਕੱਪੜਾ ਰਹਿ ਗਈਆਂ ਆਪਣੀਆਂ ਬਾਹਾਂ ਤੇ ਸਲਵਾਰ। ਇਹ ਆਪਣੇ ਕੁੰਦੇ ਆਪਾਂ ਕੱਟਣੇ ਨੇ। ਇਹ ਤੇ ਪਹਿਲਾਂ ਆਪਾਂ ਲਾਵਾਂਗੇ ਬਾਹਾਂ।
ਬਾਹਾਂ ਜਿੰਨੀਆਂ ਵੀ ਤੁਸੀਂ ਰੱਖਣੀਆਂ ਨੇ, 17, 18 ਜਿੰਨੀਆਂ ਕਿੰਨੀਆਂ, ਉਨੀਆਂ ਆਪਣਾ ਮਾਰਜਨ ਰੱਖ ਲਿਓ 1.5 ਇੰਚ ਦਾ। ਜੇ ਤੁਸੀਂ 18 ਰੱਖਣੀਆਂ ਨੇ, ਆਪਾਂ ਰੱਖਣੀਆਂ ਨੇ 17.5। 17.5 ਤੇ ਆਪਾਂ 1.5 ਇੰਚ ਦਾ ਜਿਹੜਾ ਮਾਰਜਨ ਰੱਖ ਲੈਣਾ, ਸਾਡੇ ਕੋਲ ਰੱਖ ਲੈਂਦੇ। ਲਓ ਜੀ, ਕਮੀਜ਼ ਦੀ ਕਟਿੰਗ ਤੇ ਆਪਣੇ ਗੋਡਿਆਂ ਦੀ ਤੇ ਬੈਲਟ ਦੀ ਤੋਂ ਬਾਅਦ ਵਿੱਚ ਆਪਾਂ ਬਾਜੂ ਲਾਹ ਲਿਆ ਤੇ ਹੁਣ ਆਪਣੀ ਰਹਿ ਗਈ ਸਲਵਾਰ ਦੇ ਕੁੰਦਿਆਂ ਦੀ। ਇਹਨੂੰ ਆਪਾਂ ਇਸ ਤਰ੍ਹਾਂ ਸੈਟਿੰਗ ਕਰਕੇ ਰੱਖ ਲੈਣਾ ਪੂਰੀ। ਆਪਾਂ ਸੈੱਟ ਕਰ ਲਈਏ ਫਿਰ। ਲਓ ਜੀ, ਇੱਥੋਂ ਆਪਾਂ ਮਿਣਤੀ ਕਰ ਲੈਣੀ ਹੈ ਸਲਵਾਰ ਦੀ ਇੱਧਰੋਂ 31 ਇੰਚ ਤੇ। 31 ਇੰਚ ਤੇ ਤੁਸੀਂ ਨਿਸ਼ਾਨ ਲਾ ਕੇ ਮੁੜ ਕੇ ਲਾਣਾ ਹੈਗਾ ਆਸਣ ਦਾ 10.5, ਪੂਰਾ 10.5 ਹੀ ਹੈਗਾ ਇੱਧਰੋਂ, ਪੂਰਾ ਪੂਰਾ ਹੀ ਆ। ਤੇ ਆਹ ਵਾਲਾ ਨਿਸ਼ਾਨ ਹੈ ਜਿਹੜਾ ਤੁਸੀਂ ਇਹ 1.5 ਜਾਂ 2 ਇੰਚ ਤੇ ਤੁਸੀਂ ਲਾ ਲੈਣਾ, ਠੀਕ ਹੈ। ਹੁਣ ਆਪਾਂ ਇੱਧਰੋਂ ਵੇਖਣਾ ਵੀ ਜੇ ਤਾਂ ਤੁਸੀਂ ਫੁੱਲ ਪਟਿਆਲਾ ਸਲਵਾਰ ਬਣਾਉਣੀ ਹੈ ਤਾਂ ਤੁਸੀਂ ਪੂਰਾ ਕੱਪੜਾ ਲੈ ਲੈਣਾ ਸਾਰੇ ਦਾ ਸਾਰਾ, ਫਿਰ ਆਪਣੀ ਪਟਿਆਲਾ ਸਲਵਾਰ ਬਣੂ। ਜੇ ਤੁਸੀਂ ਥੋੜੀ ਘੱਟ ਬਣਾਉਣੀ ਹੈ ਤੇ ਫਿਰ ਤੁਸੀਂ ਇਸ ਤਰ੍ਹਾਂ ਮਿਣਤੀ ਕਰਕੇ 8 ਇੰਚ ਕੱਪੜਾ ਲਾਹ ਲੈਣਾ। ਇਹ ਆਪਾਂ 8.5 ਲਾਵਾਂਗੇ ਕਿਉਂਕਿ ਆਹ ਵਾਲੀ ਹੈ, ਕੰਨੀ ਜ਼ਿਆਦੀ ਹੈ, 8.5 ਲਾਵਾਂਗੇ। ਇਹਦੇ ਤੋਂ ਆਪਾਂ ਬੈਲਟ ਵੀ ਪਾ ਸਕਦੇ ਹਾਂ ਇਹਦੇ ਚੋਂ, ਕਿਉਂਕਿ ਇਹਦੇ ਚ ਜੋੜ ਲਾਉਣ ਦੀ ਲੋੜ ਨਹੀਂ। ਇਹ ਤੁਸੀਂ ਜਿਹੜਾ ਹੈਗਾ ਆ ਉਹ ਪਾ ਸਕਦੇ ਹੋ ਗਲੇ ਤੇ, ਪਿਛਲੇ ਅੱਗੇ ਤੇ ਇਹ ਕੱਪੜਾ ਵਰਤ ਸਕਦੇ ਹੋ। ਆਹ ਸਾਰਾ ਜਿਹੜਾ 8.5 ਤੇ ਤੁਸੀਂ ਨਿਸ਼ਾਨ ਲਾ ਲਿਓ। ਲਾ ਕੇ ਨਿਸ਼ਾਨ ਇੱਧਰੋਂ ਆਪਾਂ ਲਾਵਾਂਗੇ ਨਿਸ਼ਾਨ 10.5 ਦਾ। ਇੱਕ ਉਧਰੋਂ ਆਪਾਂ ਆਸਣ ਦਾ ਲਾ ਲਿਆ ਤੇ ਇੱਧਰੋਂ ਵੀ ਆਪਾਂ ਆਸਣ ਦਾ ਲਾ ਲੈਣਾ ਇਸ ਤਰ੍ਹਾਂ, ਠੀਕ ਹੈ। 1.5 ਇੰਚ ਦਾ ਨਿਸ਼ਾਨ, 1.5 ਲਾ ਲਓ, 2 ਲਾ ਲਓ, ਤੁਸੀਂ ਇਹ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਇਹ ਆਪਣੀ ਸਲਵਾਰ ਬਣ ਜਾਣੀ ਹੈ। ਇਹਦੇ ਵਿੱਚੋਂ ਨਾਲੇ ਕੁੰਦੇ ਲੱਥ ਜਾਣੇ ਨੇ, ਨਾਲੇ ਆਹ ਵਾਲਾ 8.5 ਇੰਚ ਹੈ ਜਿਹੜਾ, ਇਹਦੇ ਚੋਂ ਨਾਲੇ ਤਾਂ ਆਪਣੀ ਬੈਲਟ ਬਣ ਜੂਗੀ ਤੇ ਨਾਲੇ ਸਲਵਾਰ ਦੇ ਪੌਂਚਿਆਂ ਦੇ ਥੱਲੇ ਕੱਪੜਾ ਲੱਗ ਜੂਗਾ। ਤੇ ਇਸ ਤਰ੍ਹਾਂ ਆਪਣੀ All over suit ਦੀ ਜਿਹੜੀ ਹੈ ਕਟਿੰਗ ਵੀ ਹੋ ਜੂਗੀ ਤੇ ਕੱਪੜਾ ਆਪਣੇ ਪੂਰਾ ਪੂਰਾ ਆਇਆ, ਕੋਈ ਵੱਧ ਨਹੀਂ, ਕੋਈ ਘੱਟ ਨਹੀਂ। ਤੇ ਇਸ ਤਰ੍ਹਾਂ ਤੁਸੀਂ All over suit ਦੀ ਕਟਿੰਗ ਕਰ ਸਕਦੇ ਹੋ।
ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਹੁਣ ਇਹਨੂੰ ਆਪਾਂ ਇੱਧਰ ਕੱਟ ਧਰ ਕੇ ਤੇ ਇੱਧਰ ਦਾ ਕੱਟ ਦੇਣਾ। ਲਓ ਜੀ, ਇਸ ਤਰ੍ਹਾਂ ਆਪਣੇ ਦੋਨੇ ਕੁੰਦੇ ਵੀ ਕੱਟੇ ਜਾਣੇ ਨੇ ਤੇ ਇਹਦੇ ਚੋਂ ਆਪਣੀ ਬੈਲਟ ਲੱਗ ਜਾਣੀ ਹੈ। ਤੇ ਇਹ ਆਪਣੀ ਵੀਡੀਓ ਸੀਗੀ ਸਿਰਫ All over suit di cating ਕਿਵੇਂ ਕਰੀਦੀ ਆ। ਤੇ ਜੇ ਤੁਸੀਂ ਵੇਖਣੀ ਆ ਵੀਡੀਓ ਵੀ ਇਹਦੀ ਕਟਾਈ ਸਾਰੀ, ਕਮੀਜ਼ ਦੀ ਕਟਾਈ, ਬਾਹਾਂ ਦੀ ਕਟਾਈ, ਜਾਂ ਫਿਰ ਤੁਸੀਂ ਪਲੇਟ ਪਾਉਣੇ, ਜਾਂ ਗਲਾ ਆਪਣਾ ਉੱਪਰ ਨੂੰ ਕਿਉਂ ਜਾਂਦਾ ਹੈ, ਠੀਕ ਹੈ ਜੀ, ਜਾਂ ਅੱਗੇ ਨੂੰ ਕਿਉਂ ਡਿੱਗਦਾ, ਜਾਂ ਮੋਢੇ, ਉਹ ਫਿਰ ਆਪਾਂ ਵੀਡੀਓ ਤੁਹਾਨੂੰ ਸਿਲਾਈ ਦੇ ਵਿੱਚ ਦੇਵਾਂਗੇ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।